ਨਮਸਕਾਰ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਲਗਾਤਾਰ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਹੋਏ ਹੋ, ਇਸ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਦੋਸਤੋ, ਅੱਜ ਗੱਲ ਕਰਦੇ ਹਾਂ ਕਿ ਜੋ ਮਾਨ ਸਰਕਾਰ ਹੈ, ਉਸਨੇ ਲਗਭਗ ਛੇ ਮਹੀਨੇ ਲੰਘ ਚੁੱਕੇ ਨੇ ਕੱਚੇ ਅਧਿਆਪਕਾਂ ਨੂੰ ਪੱਕੇ ਕੀਤਾ ਔਰ ਇੱਕ ਵੱਡਾ ਫੰਕਸ਼ਨ ਕਰਕੇ ਟੈਗੋਰ ਥੀਏਟਰ ਦੇ ਵਿੱਚ ਜੋ ਕੱਚੇ ਅਧਿਆਪਕ ਨੇ ਉਹਨਾਂ ਨੂੰ ਨਿਯੁਕਤੀ ਪੱਤਰ ਵੀ ਦਿੱਤੇ। ਪਰ ਉਸ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਇਹ ਵੀ ਜਾਣਦੇ ਹੋ ਕਿ ਜੋ ਇੰਦਰਜੀਤ ਸਿੰਘ ਮਾਨਸਾ, ਇੰਦਰਜੀਤ ਸਿੰਘ ਡੇਲੂਆਣਾ ਦੇ ਨਾਂ ਤੇ ਜੋ ਸਾਡੇ ਇੱਕ ਕੱਚੇ ਅਧਿਆਪਕ ਜਾਂ ਇੱਕ ਆਗੂ ਨੇ, ਉਹਨਾਂ ਨੇ ਲੰਮਾ ਸਮਾਂ ਸੰਘਰਸ਼ ਵੀ ਕੀਤਾ ਤੇ ਨਾਲ ਦੀ ਨਾਲ ਹੁਣ ਉਹ ਲੋਹੜੀ ਵਾਲੇ ਦਿਨ ਉਹਨਾਂ ਨੇ ਧਰਨਾ ਖਤਮ ਕੀਤਾ। ਸੋ ਧਰਨਾ ਖਤਮ ਕਰਨ ਪਿੱਛੇ ਤੁਹਾਨੂੰ ਪਤਾ ਹੈ ਕਿ ਜੋ cm Bhagwant Singh Mann ਜੀ ਨੇ, ਉਹਨਾਂ ਨੇ ਲਿਖਤੀ ਵਿੱਚ ਭਰੋਸਾ ਦਿੱਤਾ ਕਿ ਤੁਹਾਡੀਆਂ ਸਾਰੀਆਂ ਮੰਗਾਂ ਦਾ ਹੱਲ ਹੋਵੇਗਾ। ਪਰ ਦੋਸਤੋ, ਅਸਲ ਵਿੱਚ ਸੱਚਾਈ ਕੀ ਹੈ? ਕਿਉਂ ਇੰਨੀ ਦੇਰ ਹੋਈ? ਕੀ ਵਾਕਈ ਹੀ ਪੱਕਾ ਕੀਤਾ ਗਿਆ ਹੈ ਜਾਂ ਇਹ ਸਰਵਿਸ ਰੂਲ ਨੇ ਜਿਹੜੇ, ਇਹ ਕਿਸ ਤਰ੍ਹਾਂ ਲਾਗੂ ਹੋਣਗੇ, ਜਾਂ ਸਰਕਾਰ ਕਰੇਗੀ ਜਾਂ ਅਜੇ ਮਿੱਠੀਆਂ ਗੋਲੀਆਂ ਹੀ ਦੇ ਰਹੀ ਹੈ? ਸੋ ਇੱਕ ਵਾਰੀ ਫੇਰ ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਤੇ। ਜੋ ਦੋਸਤ ਮਿੱਤਰ ਇਸ ਚੈਨਲ ਦੇ ਉੱਪਰ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨ ਤਾਂ ਕਿ ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਅਤੇ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੇਣਾ। ਸੋ ਦੋਸਤੋ, ਗੱਲ ਕਰਦੇ ਹਾਂ ਕਿ ਪਿਛਲੇ ਦਿਨੀ ਲਗਭਗ ਇੱਕ ਹਫ਼ਤਾ ਬੀਤ ਚੁੱਕਿਆ ਹੈ। ਸੋ ਜੋ ਸਿੱਖਿਆਪ੍ਰੋਵਾਇਡਰ ਇੱਕ ਅਧਿਆਪਕ ਯੂਨੀਅਨ ਹੈ, ਉਹਨਾਂ ਦੇ ਆਗੂ ਸਾਹਿਬਾਨ ਨਾਲ cm Bhagwant Singh Mann ਜੀ ਦੀ ਇੱਕ ਮੀਟਿੰਗ ਹੁੰਦੀ ਹੈ ਤੇ ਲਿਖਤੀ ਭਰੋਸਾ ਦਿੱਤਾ ਜਾਂਦਾ ਕਿ ਤੁਹਾਡੀਆਂ ਸਾਰੀਆਂ ਮੰਗਾਂ ਹੱਲ ਹੋਣਗੀਆਂ। ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਲਗਾਤਾਰ ਜਿੰਨੇ ਵੀ ਬਾਕੀ ਯੂਨੀਅਨਾਂ ਦੇ ਆਗੂ ਨੇ, ਉਹਨਾਂ ਦੀਆਂ ਮੀਟਿੰਗਾਂ ਪਹਿਲਾਂ ਵੀ ਲਗਾਤਾਰ ਹੋ ਰਹੀਆਂ ਨੇ। ਸੋ ਜਿਹੜੇ ਸਰਵਿਸ ਰੂਲ ਨੇ ਉਹ ਲਾਗੂ ਕੀਤੇ ਜਾਣੇ ਨੇ, ਤੁਹਾਨੂੰ ਕਲੀਅਰ ਕਰ ਦਈਏ, ਪਰ ਇੱਕ ਵਿਸ਼ੇਸ਼ ਕਾਡਰ ਬਣਨ ਕਰਕੇ ਇਹ ਇੱਕ ਅਲੱਗ ਤੋਂ ਜੋ ਬਿਨਾਂ ਡਾਇਰੈਕਟੋਰੇਟ ਤੋਂ ਸਰਵਿਸ ਰੂਲ, ਵਿਭਾਗੀ ਸਰਵਿਸ ਰੂਲ ਬਣਨੇ ਨੇ, ਉਹਨਾਂ ਨੂੰ ਸਮਾਂ ਲੱਗ ਰਿਹਾ। ਇਸ ਪਿੱਛੇ ਸਭ ਤੋਂ ਪਹਿਲੀ ਤੇ ਵੱਡੀ ਸੱਚਾਈ ਦੋਸਤੋ ਇਹ ਹੈ ਕਿ ਜਿਹੜਾ ਇਹ ਨਵਾਂ ਇੱਕ policy ਲਿਆਂਦੀ ਗਈ ਹੈ, ਵਿਭਾਗੀ policy ਲਿਆਂਦੀ ਗਈ ਹੈ, ਇਹ policy ਕੋਈ ਇੱਕ ਵਿਭਾਗ ਤੇ ਲਾਗੂ ਨਹੀਂ ਹੋਣੀ, ਇਹ ਹੌਲੀ ਹੌਲੀ ਲਗਭਗ ਸਾਰੇ ਵਿਭਾਗਾਂ ਤੇ ਲਾਗੂ ਹੋ ਰਹੀ ਹੈ। ਸੋ ਉਸੇ ਲੜੀ ਦੇ ਵਿੱਚ ਜਿਹੜਾ ਕੰਮ ਹੈ ਵੱਖ-ਵੱਖ ਵਿਭਾਗਾਂ ਦਾ, ਉਹ ਪ੍ਰੋਗਰੈਸ ਦੇ ਵਿੱਚ ਹੈ ਅਤੇ ਚੱਲ ਰਿਹਾ ਹੈ। ਸੋ ਦੋਸਤੋ, ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਸਭ ਤੋਂ ਵੱਡਾ ਕਾਰਨ ਤਾਂ ਇਹ ਰਿਹਾ ਕਿ ਸਰਕਾਰ ਚਾਹੁੰਦੀ ਹੈ ਕਿ ਕੋਈ ਇਸ ਤਰ੍ਹਾਂ ਦੇ ਸਰਵਿਸ ਰੂਲ ਜਾਂ policy ਦੇ ਅਕੋਰਡਿੰਗ ਲਿਆਂਦੇ ਜਾਣ ਤਾਂ ਕਿ ਬਾਕੀ ਵਿਭਾਗਾਂ ਦੇ ਉੱਪਰ ਵੀ ਫਿਰ ਮਿਹਨਤ ਘੱਟ ਕਰਨੀ ਪਵੇ। ਸੋ ਤੁਸੀਂ ਪਹਿਲਾਂ ਹੀ ਦੇਖਿਆ ਕਿ ਸਭ ਤੋਂ ਪਹਿਲਾ ਐਕਸਪੈਰੀਮੈਂਟ ਸਿੱਖਿਆ ਵਿਭਾਗ ਦੇ ਉੱਪਰ ਕੀਤਾ ਗਿਆ ਤੇ ਉਸ ਤੋਂ ਬਾਅਦ ਉਹੀ ਜੋ policy ਸੀ ਉਸ ਨੂੰ ਹਲਕਾ ਫੁਲਕਾ ਮੋਡੀਫਾਈ ਕਰਕੇ ਵਿਭਾਗਾਂ ਦੇ ਬਾਕੀ ਦੇ ਵਿਭਾਗਾਂ ਦੇ ਕਰਮਚਾਰੀਆਂ ਦੇ ਉੱਤੇ ਲਾਗੂ ਕੀਤੀ ਜਾ ਰਹੀ ਹੈ। ਸੋ ਇਸ ਵਿੱਚ ਇੱਕ ਵੱਡਾ ਜੋ ਮੰਗ ਹੈ ਉਹ ਡੀਏ ਦੀ ਹੈ, ਕਿਉਂਕਿ ਇਸ ਵਿੱਚ ਪ੍ਰਮੋਸ਼ਨ ਚੈਨਲ ਕੋਈ ਨਹੀਂ ਹੈ, ਸਿਰਫ ਸਾਲਾਨਾ ਇੰਕਰੀਮੈਂਟ ਆਰਡਰਸ ਦੇ ਵਿੱਚ ਲਿਖਿਆ ਹੋਇਆ ਹੈ ਔਰ ਨਾਲ ਦੀ ਨਾਲ ਜੋ ਬਾਕੀ ਛੁੱਟੀਆਂ ਔਰ ਜੋ ਮੈਡੀਕਲ ਭੱਤੇ ਨੇ ਜਾਂ ਹੋਰ ਭੱਤੇ ਨੇ, ਉਸ ਤੋਂ ਵੀ ਵੱਡੀ ਗੱਲ ਜੋ ਡੀਏ ਦੀ ਹੈ, ਕਿਉਂਕਿ ਡੀਏ ਦਾ ਜੋ ਡੀਅਰਨੈਸ ਅਲਾਉਂਸ ਹੈ ਉਸ ਦਾ ਇੱਕ ਵੱਡਾ ਇਫੈਕਟ ਪੈਣਾ ਹੈ ਸਾਰੇ ਅਧਿਆਪਕਾਂ ਦੀ ਸੈਲਰੀ ਦੇ ਉੱਪਰ, ਕਿਉਂਕਿ ਅਜੇ ਸੈਲਰੀਆਂ ਬਹੁਤ ਥੋੜ੍ਹੀਆਂ ਰੱਖੀਆਂ ਗਈਆਂ ਨੇ। ਔਰ ਜਦੋਂ ਨਿਯੁਕਤੀ ਪੱਤਰ ਦਿੱਤੇ ਗਏ ਸੀ ਤਾਂ ਉਸ ਥੀਏਟਰ ਦੇ ਵਿੱਚ ਆਪਣੀ ਸਪੀਚ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਜੀ ਨੇ ਇਹ ਗੱਲ ਕਲੀਅਰ ਕੀਤੀ ਸੀ ਕਿ ਲਗਭਗ ਇੱਕ ਸਾਲ ਬਾਅਦ ਤੁਹਾਨੂੰ ਜਿਹੜੀ ਤਨਖਾਹ ਇਸ ਵਿੱਚ ਵਾਧਾ ਮਿਲੇਗਾ, ਜਾਂ ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਕਿ ਤੁਹਾਨੂੰ ਬਰਾਬਰ ਦੇ ਜੋ ਹੱਕ ਨੇ ਬਾਕੀ ਨੇ ਉਹ ਦਿੱਤੇ ਜਾਣਗੇ। ਸੋ ਛੇ ਮਹੀਨੇ ਲੰਘ ਚੁੱਕੇ ਨੇ, ਮੀਟਿੰਗ ਜੋ ਕਰਨ ਲਈ ਕਿਹਾ ਗਿਆ ਸੀ ਉਸ ਲਈ ਵੀ ਇੱਕ ਹਫ਼ਤਾ ਲੰਘ ਚੁੱਕਿਆ। ਸੋ ਕਿਤੇ ਨਾ ਕਿਤੇ ਜੋ ਖੜੋਤ ਆਈ ਹੈ ਉਸ ਵਿੱਚ ਵੱਡਾ ਕਾਰਨ ਇਹ ਹੈ ਕਿ ਇੱਕ ਤਾਂ ਡੀਏ ਦੇ ਉੱਪਰ ਸਹਿਮਤੀ ਜੋ ਵਿੱਤ ਵਿਭਾਗ ਹੈ ਉਸ ਨਾਲ ਬਣਾਉਣੀ ਹੈ, ਉਸ ਡੀਏ ਦੇ ਉੱਪਰ ਸਹਿਮਤੀ ਬਣਨ ਤੋਂ ਬਾਅਦ ਹੀ ਜਿਹੜਾ ਸਰਵਿਸ ਰੂਲ ਨੇ ਉਹ ਲਿਖਤ ਦੇ ਵਿੱਚ ਆਉਣਗੇ। ਸੋ ਡੀਏ ਦਾ ਇੱਕ ਵੱਡਾ ਪੇਚ ਹੈ ਜਿਹੜਾ ਉਹ ਫਸਿਆ ਹੋਇਆ, ਉਸ ਦੇ ਉੱਪਰ ਦੇਖੋ ਕਦੋਂ ਸਹਿਮਤੀ ਬਣਦੀ ਹੈ। ਇੱਕ ਤੁਹਾਨੂੰ ਉਦਾਹਰਨ ਦਿੰਦੇ ਹਾਂ ਕਿ ਜੋ ਕੰਪਿਊਟਰ ਟੀਚਰਸ ਨੇ, ਕੰਪਿਊਟਰ ਫੈਕਲਟੀਜ਼ ਨੇ, ਉਹਨਾਂ ਉੱਪਰ ਜਦੋਂ ਉਹਨਾਂ ਨੂੰ ਇੱਕ ਸੁਸਾਇਟੀ ਦੇ ਅੰਡਰ ਰੈਗੂਲਰ ਕੀਤਾ ਗਿਆ ਤਾਂ ਉਹਨਾਂ ਉੱਪਰ ਉਸ ਸਮੇਂ ਦਾ ਜੋ ਵੀ ਡੀਏ ਸੀ ਉਹ ਫਿਕਸ ਕਰ ਦਿੱਤਾ ਗਿਆ, ਔਰ ਉਸ ਤੋਂ ਬਾਅਦ ਜੋ ਅਲੱਗ-ਅਲੱਗ ਡੀਏ ਵਧਦਾ ਰਿਹਾ ਉਹ ਉਹਨਾਂ ਉੱਪਰ ਲਾਗੂ ਨਹੀਂ ਹੁੰਦਾ, ਸਿਰਫ ਤੇ ਸਿਰਫ ਉਸੇ ਸਮੇਂ ਦਾ ਜੋ ਡੀਏ ਹੈ ਉਹ ਲਾਗੂ ਹੁੰਦਾ ਹੈ। ਇਸ ਲਈ ਕੰਪਿਊਟਰ ਅਧਿਆਪਕ ਵੀ ਬਾਰ-ਬਾਰ csr ਰੂਲਸ ਦੀ ਮੰਗ ਕਰ ਰਹੇ ਨੇ ਕਿ ਸਾਨੂੰ ਸਿਵਲ ਸਰਵਿਸ ਰੂਲ ਦੇ ਅੰਡਰ ਲਿਆਂਦਾ ਜਾਵੇ ਤਾਂ ਕਿ ਸਾਨੂੰ ਬਾਕੀ ਦੇ ਵੀ ਸਾਰੇ ਲਾਭ ਮਿਲ ਸਕਣ। ਸੋ ਇੰਦਰਜੀਤ ਸਿੰਘ ਮਾਨਸਾ ਅਤੇ ਬਾਕੀ ਸਾਰੇ ਅਧਿਆਪਕਾਂ ਦੀ ਵੀ ਇਹੀ ਮੰਗ ਸੀ ਕਿ ਨਿਯੁਕਤੀ ਪੱਤਰ ਮਿਲਣ ਤੋਂ ਬਾਅਦ ਜੋ ਬਾਕੀ ਸੇਵਾ ਸ਼ਰਤਾਂ ਨੇ, ਭੱਤੇ ਨੇ ਔਰ ਖਾਸ ਤੌਰ ਤੇ ਜੋ ਡੀਏ ਹੈ ਉਹ ਮਿਲਣ ਯੋਗ ਹੋਵੇ। ਸੋ ਇਸੇ ਦੇ ਉੱਪਰ ਇੱਕ ਵਾਰ ਜੋ cm Bhagwant Singh ਮਾਨ ਨੇ ਉਹਨਾਂ ਨੇ ਸਹਿਮਤੀ ਦਿੱਤੀ ਹੈ ਕਿ ਤੁਹਾਡੇ ਤੇ ਸਾਰੀਆਂ ਸੇਵਾ ਸ਼ਰਤਾਂ ਲਾਗੂ ਹੋਣਗੀਆਂ ਔਰ ਜਿੰਨੀਆਂ ਵੀ ਤੁਹਾਡੇ ਮੰਗਾਂ ਨੇ ਉਸ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ, ਭਰੋਸਾ ਦਿੱਤਾ ਹੈ, ਪਰ ਅਜੇ ਕੋਈ ਮੀਟਿੰਗ ਜਾਂ ਉਸ ਦਾ ਸਿੱਟਾ ਸਾਹਮਣੇ ਨਹੀਂ ਆਇਆ। ਸੋ ਕਿਤੇ ਨਾ ਕਿਤੇ ਸਰਕਾਰ ਦੀ ਮਨਸ਼ਾ ਇਹ ਹੈ ਕਿ ਜੂਨ ਤੋਂ ਪਹਿਲਾਂ ਪਹਿਲਾਂ ਇਹ ਚੀਜ਼ਾਂ ਨੂੰ ਸਮ ਅਪ ਕੀਤਾ ਜਾਵੇ, ਕਿਉਂਕਿ ਕਿਤੇ ਨਾ ਕਿਤੇ ਸਰਕਾਰਾਂ ਦੀ ਜਿਹੜੀ ਅੱਖ ਹੁੰਦੀ ਹੈ ਉਹ ਵੋਟ ਬੈਂਕ ਤੇ ਹੁੰਦੀ ਹੈ। ਤੇ ਤੁਹਾਨੂੰ ਯਾਦ ਹੀ ਹੋਣਾ ਕਿ ਇਸ kache ਅਧਿਆਪਕ ਯੂਨੀਅਨ ਨੇ, ਇਸ ਵਰਗ ਨੇ, ਜਿਨ੍ਹਾਂ ਦੀ ਗਿਣਤੀ ਲਗਭਗ ਚੌਦਾਂ ਹਜ਼ਾਰ ਹੈ ਪੂਰੇ ਪੰਜਾਬ ਵਿੱਚ, ਇੱਕ ਵੱਡਾ ਇਫੈਕਟ ਲਿਆਂਦਾ ਸੀ ਜੋ ਵਿਧਾਨ ਸਭਾ ਚੋਣਾਂ ਸੀ। ਸੋ ਸਰਕਾਰ ਇਹ ਭਲੀ ਭਾਂਤ ਜਾਣਦੀ ਹੈ, ਕਿਉਂਕਿ ਸਰਕਾਰ ਨਾਲ ਵੋਟਾਂ ਤੋਂ ਪਹਿਲਾਂ ਮੀਟਿੰਗਾਂ ਹੋਈਆਂ ਸੀ। ਸੋ ਇਹ ਬਿਲਕੁਲ ਭਲੀ ਭਾਂਤ ਜਾਣਦੀ ਹੈ ਕਿ ਇਹ ਵਰਗ ਕਿੰਨਾ ਵੱਡਾ ਜੋ ਇਫੈਕਟ ਹੈ ਰੱਖਦੀ ਹੈ ਇਸ ਚੀਜ਼ ਦੇ ਵਿੱਚ ਤੇ ਕਿੰਨਾ ਵੱਡਾ ਪ੍ਰਭਾਵਿਤ ਇਸ ਚੀਜ਼ ਨੂੰ ਕਰ ਸਕਦੀ ਹੈ। ਸੋ ਸਰਕਾਰ ਜੂਨ ਤੋਂ ਪਹਿਲਾਂ ਪਹਿਲਾਂ ਇਸ ਨੂੰ ਬਿਲਕੁਲ ਸਮ ਅਪ ਕਰਨਾ ਚਾਹੁੰਦੀ ਹੈ, ਤਾਂ ਕਿ ਜਿੰਨੇ ਵੀ ਕੱਚੇ ਮੁਲਾਜ਼ਮ ਸਾਰੇ ਵਿਭਾਗਾਂ ਦੇ ਨੇ, ਉਹਨਾਂ ਨੂੰ ਇੱਕ ਵਾਰ ਦੇ ਵਿੱਚ ਹੀ ਸਾਰੇ ਸਰਵਿਸ ਰੂਲ ਦੇ ਦਿੱਤੇ ਜਾਣ ਅਤੇ ਉਹਨਾਂ ਨੂੰ ਇੱਕ ਸਿਸਟਮ ਦੇ ਵਿੱਚ ਲਿਆਂਦਾ ਜਾਵੇ। ਸੋ ਸਰਕਾਰ ਪੋਜ਼ਿਟਿਵ ਵੀ ਹੈ, ਪਰ ਕੰਮ ਬੜਾ ਸਲੋ ਹੈ। ਕਿਤੇ ਨਾ ਕਿਤੇ ਸਰਕਾਰ ਦੀ ਮਨਸ਼ਾ ਹੈ ਕਿ ਪੰਜ ਸਾਲ ਨੇ ਜਿਹੜੇ ਉਹ ਹੌਲੀ-ਹੌਲੀ ਵਿਕਾਸ ਦੇ ਛੋਟੇ-ਮੋਟੇ ਕੰਮ ਕਰ ਕਰਕੇ ਸਮਾਂ ਲੰਘਾਇਆ ਜਾਵੇ, ਪਰ ਜੋ ਪਹਿਲਾਂ ਹੀ ਬਹੁਤ ਸਮਾਂ ਦੇ ਚੁੱਕੇ ਨੇ ਵਿਭਾਗ ਨੂੰ ਕੱਚੇ ਅਧਿਆਪਕ, ਉਹਨਾਂ ਕੋਲੋਂ ਹੁਣ ਇਸ ਚੀਜ਼ ਦੀ ਜੋ ਉਮੀਦ ਹੈ ਸਰਕਾਰ ਨਾ ਰੱਖੇ ਕਿ ਥੋੜ੍ਹਾ ਬਹੁਤ ਹੋਰ ਸਬਰ ਜਾਂ ਇੱਦਾਂ ਦਾ ਚੱਲੀ ਜਾਊ। ਪਰ ਕਿਤੇ ਨਾ ਕਿਤੇ ਲੋਹੜੀ ਵਾਲੇ ਦਿਨ ਇੱਕ ਸ਼ੁਭ ਸੰਕੇਤ ਆਇਆ ਕਿ ਸਰਕਾਰ ਹੁਣ ਇਹਨਾਂ ਚੀਜ਼ਾਂ ਨੂੰ ਨੇਪਰੇ ਚਾੜ੍ਹ ਰਹੀ ਹੈ। ਸੋ ਲਗਭਗ ਜਿੱਥੋਂ ਤੱਕ ਖਬਰ ਹੈ ਕਿ ਥੋੜ੍ਹਾ ਬਹੁਤ ਸਬਰ ਹੈ ਜਿਹੜਾ ਉਹ ਹੋਰ ਰੱਖਣ ਦੀ ਅਜੇ ਲੋੜ ਪੈਣੀ ਹੈ, ਲਗਭਗ ਮਾਰਚ ਜਾਂ ਉਸ ਤੋਂ ਬਾਅਦ ਜਾ ਕੇ ਰਿਜ਼ਲਟ ਨਿਕਲਣ ਦੀ ਉਮੀਦ ਹੈ। ਸੋ ਦੋਸਤੋ, ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਅਤੇ video ਨੂੰ ਲਾਈਕ, ਸ਼ੇਅਰ ਅਤੇ ਕਮੈਂਟਾਂ ਵਿੱਚ ਆਪਣੀ ਰਾਏ ਦੇਣੀ ਨਾ ਭੁੱਲਣਾ ਤੇ video ਨੂੰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ video ਨੂੰ ਲਾਈਕ ਜ਼ਰੂਰ ਕਰਨਾ। Thank you, ਮਿਲਦੇ ਹਾਂ ਜੀ ਅਗਲੀ video ਦੇ ਵਿੱਚ। Thank you.